ਕੁਝ ਕਰਨੇ ਤਾਂ ਕੁਝ ਹੈ ਜਾਣ ਕਰੀ ਪਰ ਮਾਤਾਵਾ ਕਰੇ ਬਸ ਹਾਂ ਜੇ ਠੀਕ ਹੋ ਗਏ ਵੀਰ ਹਾਂ ਤੇ ਮੈਂ ਤੁਹਾਡੇ ਸਾਰੇ ਅਗੇ ਬੇਨਤੀ ਕਰਦੀ ਮੈਨੂੰ ਜਰੂਰ ਮਿਲਾਇਓ ਰੱਬ ਇੱਕ ਮੌਕਾ ਦੇ ਦੇ ਮੇਰੇ ਕੋਲ ਬਿਲਕੁਲ ਸਿੱਧੂ ਵੀਰੇ ਨੂੰ ਕਦੇ ਮੇਰੇ ਕੋਲ ਕਿਹਿੰਦਾ ਹੁਣਾਂ ਮੈਂ ਉਸ ਦਿਨ ਕੱਚਾ ਹੋ ਗਿਆਣਾ ਬਹੁਤ ਔਖਾ ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾਂ ਕੇ

ਬਿਲਕੁਲ ਹਿੰਦੂ ਦਰਨੋ ਤਾਂ ਇਹ ਮੇਰੇ ਕੋਕੀ ਕਹਿੰਦਾ ਉਹਨਾਂ ਅੰਨੇ ਸੋਧੀ ਨੇ ਕੱਚਾ ਲੋਕ ਕਹਿਣਾ ਬਹੁਤ ਔਖਾ ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾਂ ਤੀਹ ਪਹੁੰਚਣਾ ਤਾਂ ਬਾਕੀ ਸਭ ਨਹੀਂ ਹੁੰਦੀ ਹੌਸਲਾ ਰੱਖੋ ਜੀ ਹੌਸਲਾ ਰੱਖੋ ਜੀ ਕੋਈ ਨਾ ਸੋਚੀ ਨੈਗੇਟਿਵ ਨਾ ਸੋਚੋ ਹੌਸਲਾ ਰੱਖੋ ਜੀ ਮੈਂ ਮਾਫੀ ਚਾਹੁੰਦੀ ਹਾਂ ਲੇਕਿਨ ਹਾਂ ਜੀ ਅਰਦਾਸ ਕਰੋ ਤੁਸੀਂ ਜੀ ਪਰਿਵਾਰ ਵੀ ਹੈ ਮੈਂ ਤੇ ਹੰਸਾਲੇ ਸਾਹਿਬ ਕੀ ਅਰਦਾਸ ਕਰਾਂਗੀ ਠੀਕ ਜੀ ਜੀ ਅਰਦਾਸ ਠੀਕ ਕੁਝ ਕਰਨ ਮੈਂ ਤਾਂ ਕੁਝ ਇਹ ਜਾਣ ਕਰੀ ਪਰ ਮੈਂ ਆਸਵਾ ਕਰੇ ਬਸ ਹਾਂ ਉਹ ਠੀਕ ਹੋ ਗਏ ਵੀਰਾ ਤੇ ਮੈਂ ਤੁਹਾਡੇ ਸਾਹੇ ਕੇ ਬੇਨਤੀ ਕਰਦੀ ਮੈਨੂੰ ਜਰੂਰ ਮਿਲਾਇਓ ਰੱਬ ਇੱਕ ਮੌਕਾ ਦੇ ਦੇ ਮੇਰੇ ਕੋਲ ਬਿਲਕੁਲ ਵੀਰ ਨੂੰ ਕਦੇ ਮੇਰੀ ਕੋਈ ਕਿੰਦਾ ਉਹਨਾਂ ਆਮ ਨੇ ਸੋਧਣਗੇ ਕੱਚਾ ਲੋਕ ਕਹਿਣਾ ਬਹੁਤ ਔਖਾ ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾਂ ਤੇ ਹੋਸਲਾ ਰੱਖੋ ਜੀ ਸੋ ਆਪਣੀ ਮਨੋਸੋਚੀ ਨੈਗੇਟਿਵ ਨਾ ਸੋਚੋ ਹੌਸਲਾ ਰੱਖੋ ਮੈਂ ਮਾਫੀ ਚਾਹੁੰਦੀ ਹਾਂ ਲੇਕਿਨ ਜੀ ਹਾਂ ਜੀ ਅਰਦਾਸ ਕਰੋ ਤੁਸੀਂ ਜੀ ਪਰਿਵਾਰ ਦੀ ਮੈਂ ਕਿ ਹੰਸਾਲੀ ਸਾਹਿਬ ਦੀ ਅਰਦਾਸ ਕਰਾਉਂਗੀ ਠੀਕ ਠੀਕ ਠੀਕ